ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਨਾਲ ਲੱਗਿਆ ਵੀਰੇ ਘੰਟੀ ਦਾ ਬਟਨ ਪ੍ਰੈਸ ਕਰ ਲਓ, ਉਹਦੇ ਨਾਲ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਜੇ ਵੀਰੇ ਆਪਣੀ ਵੀਡੀਓ ਵਧੀਆ ਲੱਗਦੀ ਹੁੰਦੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰੋ ਤੇ ਕਮੈਂਟ ਕਰੋ, ਸ਼ੇਅਰ ਕਰੋ। ਅੱਜ ਦੀ ਵੀਡੀਓ ਪਿੰਡ ਕੋਠਾ ਗੁਰੂ ਕਾ ਬਾਈ ਜੀ ਨਾਲ ਕਰਾਵਾਂਗੇ ਗੱਲ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਫੂਲ ਤੇ ਨੇੜੇ ਬਾਈਆਂ ਦੇ ਭਗਤ। ਆਜੋ ਬਾਈ ਜੀ।
ਸਰ
ਚੱਕ। ਸਤਿ ਸ੍ਰੀ ਅਕਾਲ ਜੀ ਬਾਪੂ ਜੀ, ਹੋਰ ਠੀਕ ਠਾਕ ਹੋ ਜੀ?
ਸਤਿ ਸ੍ਰੀ ਅਕਾਲ। ਹਾਂਜੀ ਠੀਕ ਠਾਕ।
ਪਿੰਡ ਕਿਹੜਾ ਆ ਗਿਆ ਬਾਈ?
ਪਿੰਡ ਕੋਠਾ ਗੁਰੂ।
ਪਿੰਡ ਕੋਠਾ ਗੁਰੂ ਕਾ। ਤੇ ਨੰਬਰ
ਨੰਬਰ ਨੱਬੇ ਦੋ ਸੌ ਬੱਤੀ ਇੱਕੀ ਦੋ ਸੌ ਚੁਤਾਲੀ, ਨੱਬੇ ਦੋ ਸੌ ਬੱਤੀ ਇੱਕੀ ਦੋ ਸੌ ਚੁਤਾਲੀ।
ਦੁਬਾਰਾ ਫੇਰ ਬੋਲ ਦਿਓ ਜੀ। ਓਕੇ ਜੀ। ਨੇੜੇ ਆਪਣੇ ਭਗਤਾ ਭਾਈ ਆ ਗਿਆ, ਇੱਧਰ ਜਲਾਲ ਆ ਗਿਆ।
ਹਾਂ, ਨੇੜੇ ਭਗਤਾ ਭਗਤਾ ਭਾਈ ਤੇ ਜਲਾਲ ਦੇ ਸੰਨ ਚ ਹੈ।
ਆਪਾਂ ਤੁਹਾਡੀ ਛੇ ਸੱਤ ਦਿਨ ਹੋ ਗਏ ਵੀਡੀਓ ਪਾਈ ਸੀ ਇੱਕ, ਵਧੀਆ ਹੋ ਗਏ ਪਸ਼ੂ ਸੇਲ।
ਹਾਂ, ਉਹ ਵਧੀਆ ਸੇਲ ਹੋ।
ਓਕੇ ਜੀ। ਤੇ ਅੱਜ ਆਪਾਂ ਦੂਜਾ ਸੂਆ ਬੈੜ ਲੈ ਕੇ ਆਏ।
ਹਾਂ, ਦੂਜਾ ਸੂਆ ਵਹਿੜਾ ਇਹ ਤੇ ਆਪਣਾ ਹੈਗਾ ਆਪਣਾ ਬੌਲਾ ਦੇ ਥੱਲੇ ਗਿਆਰਾਂ ਸਾਢੇ ਗਿਆਰਾਂ ਕਿਲੋ ਹੋਊਗਾ।
ਹਾਂਜੀ। ਓਕੇ। ਕਦੋਂ ਸੂਈ ਹੈ ਜੀ ਇਹ?
ਇਸ ਤੋਂ ਪ- ਪਰਸੋਂ ਰਾਤ ਦੀ ਸੂਈ ਹੈ, ਪਰਸੋਂ ਰਾਤ।
ਪਰਸੋਂ ਰਾਤ ਦੀ।
ਹਾਂ,
ਓਕੇ ਜੀ। ਤੇ ਜਿਹੜਾ ਆਹ ਬੱਚਾ ਇਹਦੇ ਮਗਰ ਕੀ ਆ ਗਿਆ?
ਬੱਚੀ ਆ ਗਈ।
ਬੱਚੀ ਆ ਗਈ, ਜਰਸੀ ਆ ਨਾ ਥੋੜੀ ਜਿਹੀ ਬੱਚੀ।
ਹਾਂ, ਜਲ ਜਰਸੀ ਹੈ।
ਤੇ ਬੈੜ ਵੀ ਜਰਸੀ ਚ ਥੋੜੀ ਜਿਹੀ ਆ ਗਈ, ਚੰਗੀ ਆ।
ਹੂੰ,
ਥਣ ਲੇਵਾ ਮੈਂ ਤੁਹਾਨੂੰ ਨੇੜੇ ਤੋਂ ਚੈੱਕ ਕਰਾਉਣਾ। ਆ ਦੇਖੋ ਜੀ, ਸੀਲ ਠੰਡੀ ਆ ਬਾਪੂ ਪੂਰੀ।
ਹਾਂ ਹਾਂ, ਪੂਰੀ ਪੂਰੀ ਦੋਨੇ ਪਾਸੇ ਬਹਿ ਕੇ ਚੋਂਗੀ।
ਆ ਦੇਖੋ ਜੀ, ਇੱਕ ਨੰਬਰ। ਤੇ ਕਿੰਨਾ ਬੋਲਾ ਰੈਡੀ ਆ ਹੁਣ ਬਾਪੂ ਇਸ ਲਈ?
ਬੋਲਾ ਹੈਗਾ ਗਿਆਰਾਂ ਸਾਢੇ ਗਿਆਰਾਂ ਕਿਲੋ ਬਸ।
ਓਕੇ। ਤੇ ਦੁੱਧ ਕਿੰਨਾ ਕੁ ਦੇ ਦੂਗੀ ਇਹ?
ਦੁੱਧ ਦੇ ਵੇਖੋ ਕਿੰਨਾ ਕੁ ਦੇ ਦੇ, ਉਹਦਾ ਸੇਵਾ ਦਾ ਦੁੱਧ ਤਾਂ ਕਹਾਂ ਪੰਦਰਾਂ ਲੀਟਰ ਤੱਕ ਪਾ ਸਕਦੀ ਹੈ।
ਤਾਂ ਵੀ ਅੰਦਾਜ਼ਾ ਤਾਂ ਹੁੰਦੇ। ਆਹੋ ਠੀਕ ਆ, ਤੁਸੀਂ ਵਧੀਆ ਗੱਲ ਕਰੀ, ਦੁੱਧ ਤਾਂ ਸੇਵਾ ਨਾਲ ਲੈਣਾ ਅਗਲੇ ਨੇ।
ਹਾਂ, ਦੁੱਧ ਤਾਂ ਸੇਵਾ ਨਾਲ ਲੈਣਾ, ਵੱਧ ਵੀ ਲੈ ਸਕਦਾ, ਜੇ ਸੇਵਾ ਨਾ ਕਰੀ ਘੱਟ ਵੀ ਲੈ ਸਕਦਾ, ਉਹਦਾ ਅਗਲੇ ਦੀ ਮਰਜ਼ੀ।
ਓਕੇ ਜੀ। ਚਲੋ ਜੀ, ਤੋਰੋ ਇਹਨੂੰ, ਕੱਢ ਲਓ ਬਾਹਰ ਨੂੰ। ਆਹ ਕਰੋ ਜੀ ਚੈੱਕ, ਫੇਸ ਕੁਆਲਿਟੀ ਪੂਰੀ ਵਧੀਆ। ਜਰਸੀ ਆ ਗਈ ਤੇ ਜਰਸੀ ਨੇ ਐਚ ਐਫ ਦਾ ਥੋੜਾ ਜਿਹਾ ਕ੍ਰਾਸ। ਆ ਦੇਖੋ, ਪੂਰੀ ਜਿੰਦ ਜਾਨ ਵਾਲੀ ਆ। ਰੇਟ ਵੀਡੀਓ ਦੇ ਵਿੱਚ ਹੀ ਹੋਊਗਾ। ਆ ਦੇਖੋ ਜੀ, ਲੈ ਚਲੋ ਲੰਮੀ ਬਾਤ। ਥਣਾਂ ਦਾ ਗੈਪ ਚੰਗਾ ਤੇ ਫੇਸ ਕੁਆਲਿਟੀ ਵੀ ਚੰਗੀ। ਮੋੜ ਲਿਆਓ ਜੀ। ਆ ਦੇਖੋ ਜੀ, ਬੱਚੇ ਦਾ ਕਰਦੀ ਹੈ ਜੀ, ਆਪਾਂ ਥੋੜੀ ਦੂਰ ਲਿਆਂਦੀ। ਆ ਦੇਖੋ, ਪੂਰਾ ਨਵਾਂ ਹਾਣ ਹੈਗਾ, ਪੂਰੀ ਚੰਗੀ ਬੱਚੀ। ਆ ਦੇਖੋ ਜੀ, ਕਰ ਲਓ ਚੈੱਕ, ਥਣ ਲੇਵੇ ਦੀ ਓਕੇ। ਮੂਰ ਨੂੰ ਵੀ ਫੁੱਟ ਨੂੰ ਹਵਾਨਾ ਪਿਆ। ਬਾਪੂ ਦਾ ਕਹਿਣਾ ਵੀ ਗਿਆਰਾਂ ਬਾਰਾਂ ਲੀਟਰ ਬੋਲਾ ਤਿਆਰ ਆ, ਪੰਦਰਾਂ ਲੀਟਰ ਦੁੱਧ ਦੇ ਦੂਗੀ। ਆ ਦੇਖੋ ਜੀ ਥਣ ਲੇਵਾ ਮੈਂ ਤੁਹਾਨੂੰ ਨੇੜੇ ਤੋਂ ਚੈੱਕ ਕਰਾਉਣਾ, ਧਾਰਾਂ ਤੁਹਾਨੂੰ ਮਾਰ ਕੇ ਦਿਖਾਵਾਂਗੇ। ਪੂਰੀ ਚੰਗੀ ਬੱਚੀ ਆ, ਰੀਜਨਲ ਦੂਜਾ ਸੂਆ, ਕੋਈ ਤੀਜਾ ਨਹੀਂ ਹੈਗਾ।
ਉਹ ਐ ਨਹੀਂ ਕੋਈ ਠ- ਠੰਡੀ ਬਥੇਰੀ ਹੈ ਲੈ।
ਆ ਦੇਖੋ ਜੀ, ਆ ਕਰੋ ਚੈੱਕ, ਠੰਡੀ ਤਾਂ ਬਰਫ਼ ਵਰਗੀ ਹੈ ਜੀ।
ਹੂੰ, ਜਿਵੇਂ ਮਰਜ਼ੀ ਹੱਥ ਮਰਜ਼ੀ ਹੱਥ ਲਾਈ ਜਾਓ।
ਚਲੋ ਜੀ, ਲਾਓ ਬੱਚਾ ਬੁੱਚਾ ਤੇ ਮਾਰੋ ਇਹਦੀਆਂ ਧਾਰਾਂ, ਧਾਰਾਂ ਕਰਾ ਕੇ ਚੈੱਕ। ਤੇ ਬਾਪੂ ਰੇਟ ਦੱਸਿਓ ਇਹਦਾ ਮਾੜਾ ਜਿਹਾ ਪਹਿਲਾਂ, ਰੇਟ ਕੀ ਰੇਟ ਕੀ ਹੈ ਜੀ ਇਹਦਾ?
ਉਹ ਆਇਓ ਕਰਾ ਓਏ ਕਿਉਂਕਿ ਨੂੰ ਸਾਦਾ ਦੋਨੇ ਪਾਸੇ ਜੀ। ਰੇਟ ਜੀ ਇਕਾਹਠ ਹਜ਼ਾਰ।
ਤੇ ਲੈ ਮੌਕੇ ਦੇ ਮਾਨਤਾਨ ਹੋ ਜੂ, ਵਧੀਆ ਖੁੱਲਾ ਕਰ ਦਿਓਗੇ?
ਹਾਂ, ਮ- ਮੌਕੇ ਤੇ ਮਾਨਤਾਨ ਆਪਾਂ ਕਰਦੇ ਹਾਂ, ਕਰਦੇ।
ਓਕੇ ਜੀ। ਚਲੋ ਜੀ, ਛੱਡੋ ਬੱਚਾ, ਧਾਰਾਂ ਮਾਰ ਕੇ ਦਿਖਾਈਏ। ਆਹ ਕਰ ਲਓ ਜੀ ਚੈੱਕ, ਪੂਰੀ ਕੁਆਲਿਟੀ ਚੰਗੀ ਆ, ਪੂਰੀ ਵਧੀਆ।
ਲੱਗੀ ਨੂੰ ਲੱਗ ਦੋਨੇ ਪਾਸੇ ਬਹਿ
ਕੋਈ ਨੀ।
ਆ ਦੇਖੋ ਜੀ, ਆਹ ਕਰੋ ਜੀ ਚੈੱਕ। ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ। ਨਿਆਣਾ ਆਪਾਂ ਪਾ ਲਿਆ, ਧਾਰਾਂ ਤੁਹਾਨੂੰ ਚੈੱਕ ਕਰਾਵਾਂਗੇ। ਆਹ ਦੇਖੋ ਜੀ, ਥਣ ਲੇਵਾ ਦੇਖੋ ਤੇ ਨਿਆਣਾ ਨੂੰ ਨਾ ਭੋਰਾ ਹੈਲਣੀ ਚੱਲਣੀ। ਦੂਜੀ ਸਾਈਡੋਂ ਵੀ ਮੈਂ ਤੁਹਾਨੂੰ ਥਣ ਦਿਖਾਉਣਾ। ਆਹ ਕਰੋ ਜੀ ਚੈੱਕ। ਮੂਹਰ ਨੂੰ ਵੀ ਹਵਾਨਾ ਫੁੱਟ ਵਾਂਗੂ ਪਿਆ ਤੇ ਫੇਸ ਕੁਆਲਿਟੀ ਵੀ ਕਰ ਲਓ ਚੈੱਕ, ਪੂਰੀ ਵਧੀਆ। ਜਰਸੀ ਤੇ ਐਚ ਐਫ ਆ ਗਈ। ਬਸ ਜੀ, ਮਾਰ ਦਿਓ ਧਾਰਾਂ ਜੀ ਬਸ।
ਪਿੱਛੇ ਪਿੱਛੇ ਕਰ ਲਾ ਪੈਰ, ਸਾਈਡ ਤੇ ਹੋ ਜਾ।
ਮੜੀ ਮੁੱਕੀ ਮਾਰ ਦੇ।
ਚਲੋ ਜੀ, ਬੈਠੋ ਬਾਪੂ।
ਇਹ ਤਾਂ ਬੱਚਾ ਨਹੀਂ ਆਉਣਾ ਵਾਸਤਾ ਨਹੀਂ।
ਆਹ ਦੇਖੋ ਜੀ, ਦੋਨੇ ਪਾਸੇ ਧਾਰਾਂ ਬਹਿ ਮਾਰਦੇ ਆ ਤੇ ਥੱਲੇ ਤਾਂ ਚਵਾਈ ਨਿਬੜਦੀ ਆ, ਨਲਕੇ ਵਰਗੀ ਹੈਗੀ, ਪੂਰੀ ਇੱਕ ਨੰਬਰ। ਆਹ ਦੇਖੋ, ਕਰ ਲਓ ਚੈੱਕ ਸਮਾਰ ਕੇ, ਧਾਰਾਂ ਧੂਰਾਂ ਦੀ ਓਕੇ ਆ ਜਮਾ। ਦੋਨੀ ਪਾਸੇ ਬਹਿ ਕੇ ਵੱਜ ਰਹੀਆਂ ਧਾਰਾਂ, ਕਰੋ ਚੈੱਕ। ਆਹ ਦੇਖੋ ਜੀ, ਓਕੇ। ਦੇਖੋ ਜੀ, ਚਲੋ ਬਸ ਜੀ, ਓਕੇ।
ਉਹਦੇ ਨਾਲ ਚੋਰੀ ਚੋਣੀ ਆ ਤੈਨੂੰ ਫਿਰ ਬਹਿਣ।
ਆਹ ਦੇਖੋ ਜੀ, ਟੁੱਟਦੀ ਨਹੀਂ ਕੋਈ, ਮੁੱਕਦੀ ਨਹੀਂ। ਚਵਾਈ ਤੁਹਾਨੂੰ ਕਰਾਤੀ ਆ ਵੀਰ ਚੈੱਕ ਤੇ ਮੁੱਲ ਬਾਪੂ ਨੇ ਦੱਸਤਾ। ਪਿੰਡ ਕੋਠਾ ਗੁਰੂ ਕਾ। ਨੰਬਰ ਫੇਰ ਬੋਲ ਦਿਓ ਜੀ।
ਨੰਬਰ ਨੱਬੇ ਤੋਂ ਤੋਂ ਬੱਤੀ ਇੱਕੀ ਦੋ ਸੌ ਚੁਤਾਲੀ ਉਲਝ ਗਿਆ ਕੰਮ ਕੰਮ ਉਲਝ ਗਿਆ।
ਠੀਕ ਆ ਬਾਈ, ਠੀਕ ਆ ਜੀ। ਆਹ ਦੇਖੋ ਜੀ, ਕੋਈ ਗੱਲ ਨਹੀਂ, ਆਪਾਂ ਸਕਰੀਨ ਤੇ ਵੀ ਲਾ ਦਿਆਂਗੇ। ਫੇਸ ਕੁਆਲਿਟੀ ਕਰ ਲਓ ਚੈੱਕ। ਥਣਾਂ ਦਾ ਗੈਪ ਮੈਂ ਤੁਹਾਨੂੰ ਫੇਰ ਚੈੱਕ ਕਰਾ ਦਿੰਦਾ। ਆਹ ਦੇਖੋ ਜੀ।
ਪੋਲੀ ਦਾ ਬੜੀ ਵਧੀਆ ਵੜ
ਠੀਕ ਆ ਜੀ। ਤੇ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ।
ਐ ਨਹੀਂ ਕੋਈ ਕੁਆਲਿਟੀ ਹੈ।
ਜਲਦ ਮਿਲਦੇ ਆ ਕਿ ਨਵੀਂ ਵੀਡੀਓ ਦੇ ਨਾਲ।